ਜ਼ਾਲਮਾਂ ਨੂੰ ਸੋਧਦਾ ਹੋਇਆ ਬੰਦਾ ਸਿੰਘ ਬਹਾਦਰ ਬਨੂੜ ਦੀ ਧਰਤੀ ਤੇ ਪਹੁੰਚਿਆ। ਇੱਥੇ ਪਹੁੰਚ ਕੇ ਬੰਦਾ ਸਿੰਘ ਬਹਾਦਰ ਵੀਰ ਆਸਣ ਹੋ ਕੇ ਬੈਠਿਆ। ਉਹਨੇ ਢਾਲ ਗੋਡੇ ਤੇ ਰੱਖ ਕੇ ਲੈ ਕੇ ਕਲਮ ਦਵਾਤ ਸੂਬਾ ਵਜ਼ੀਰ ਖਾਨ ਸਰਹੰਦ ਨੂੰ ਲਿਖਣਾ ਸ਼ੁਰੂ ਕੀਤਾ। ਬਈ ਬੰਦਾ ਲਿਖਦਾ, ਵੱਲ ਵਜ਼ੀਰ ਦੇ ਬੋਲ ਸੁੱਚੇ ਸੱਚੇ, ਖਾਧੀ ਹੋਈ ਖੀਰ ਨਾ ਕੁੱਤਿਆਂ ਨੂੰ ਪਚੇ, ਤੈਂ ਨੀਹਾਂ ਵਿੱਚ ਚਿਣਾ ਦਿੱਤੇ ਸਤਿਗੁਰ ਦੇ ਬੱਚੇ, ਫਲ ਪੱਕੇ ਹਰ ਕੋਈ ਤੋੜਦਾ ਤੈਂ ਤੋੜੇ ਕੱਚੇ, ਜੋ ਰੁੱਖ ਦਰਿਆ ਦੀ ਢਾਬ ਤੇ ਉਹ ਕਦੇ ਨਾ ਬਚੇ, ਚੜ੍ਹ ਕੇ ਆਇਆ ਖਾਲਸਾ ਤੇਰੀ ਹਿੱਕ ਤੇ ਨੱਚੇ, ਹੋਊ ਲੜਾਈ ਪੰਛੀਆ ਰਣ ਵਿੱਚ ਗਹਿ ਗੱਚੇ, ਚਿੱਠੀ ਨਹੀਂ ਮਾਨੋ ਮਾਓ ਦੇ ਬਰੰਟ। ਬਾਬਾ ਬੰਦਾ ਸਿੰਘ ਬਹਾਦਰ ਨੇ ਬਨੂੜ ਦੀ ਧਰਤੀ ਤੋਂ ਸੂਬਾ ਵਜ਼ੀਰ ਖਾਂ ਦੇ ਹੇ ਇਹੋ ਜਾਰੀ ਕੀਤੇ ਬਾਈ।
ਚਿੱਠੀ ਲਿਖਦਾ
ਬੰਦਾ ਸਿੰਘ ਸੂਰਮਾ ਹੋ
ਹੋ ਹਾਂ ਕੋਈ ਦਿਨ ਖੇਡ ਮੌਜਾਂ ਤੈਂ ਟੁੱਟ ਜਾਵਣਾ ਕੰਗਣਾ
ਖੇਡ ਲੈ ਮਾਣ ਲੈ ਕੱਚ ਦਿਆ।
ਚਿੱਠੀ ਲਿਖਦਾ
ਬੰਦਾ ਸਿੰਘ ਸੂਰਮਾ,
ਚਿੱਠੀ ਲਿਖਦਾ
ਬੰਦਾ ਸਿੰਘ ਸੂਰਮਾ, ਕਰੀ ਜੇ ਦੰਦ
ਉਹ ਵਿੱਚ ਜੋਸ਼ ਦੇ ਬੰਦਾ ਲੋਹੇ ਦਾ ਆ ਰਿਹਾ ਉਹ ਵੀ ਸਬੱਬੀ ਬਈ ਐਸ ਹੋ
ਸੁਹਾਗਾ ਆ ਰਿਹਾ ਵੀਰਾਂ ਨੇ ਮੇਰਿਓ ਮੇਲੇ ਹੋਣਗੇ ਸਜਹਾਨ ਦੇ ਪੈੜਾ ਕੂੜੀਆਂ।
ਬੰਦਾ ਲੋਹੇ ਦਾ
ਸੁਹਾਗਾ ਆ ਰਿਹਾ ਸ਼ਹਿਰ ਸਰਹੰਦ,
ਤੇਰਾ ਢਾਉਣਾ ਛੋਟੇ ਲਾਲ ਤਾਂ ਚਲਾਏ ਵਿੱਚ ਨੀਹਾਂ ਦੇ ਸਿੰਘਾਂ ਦਿਆ।
ਚਰਨੇ ਵਿੱਚ ਨਿਹਾਨੇ ਦਿਆ ਵੇ।